ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਦੇਸੀ ਨੁਸਖਾ ਸਾਂਝਾ ਕਰਨ ਲੱਗੇ ਹਾਂ, ਤੇ ਉਹ ਹੈਗਾ ਜੀ ਆਪਣਾ ਦੇਸੀ ਨੁਸਖਾ। ਜਿਵੇਂ ਅੱਜ ਕੱਲ੍ਹ ਮੌਸਮ ਬਦਲ ਰਿਹਾ, ਤਾਂ ਬਦਲਦੇ ਮੌਸਮ ਨੂੰ ਲੈ ਕੇ ਆਪਾਂ ਨੂੰ ਸਾਰਿਆਂ ਨੂੰ ਖਾਂਸੀ, ਜ਼ੁਕਾਮ, ਗਲਾ ਖਰਾਬ ਹੈ ਨਾ, ਤਕਰੀਬਨ ਬਹੁਤ ਲੋਕਾਂ ਨੂੰ ਹੋ ਰਿਹਾ, ਤੇ ਮੈਨੂੰ ਵੀ ਲੱਗ ਰਿਹਾ ਸੀ। ਮੈਂ ਸੋਚਿਆ ਕਿ ਕਿਉਂ ਨਾ ਮੈਂ ਵੀ ਇੱਕ ਵੀਡੀਓ ਸ਼ੇਅਰ ਕਰੀਏ ਕਿ ਜੋ ਮੈਂ ਇਹ ਤਰੀਕਾ ਵਰਤਦੀ ਹਾਂ, ਤੇ ਤੁਸੀਂ ਵੀ ਵੀਡੀਓ ਨੂੰ ਧਿਆਨ ਨਾਲ ਦੇਖਿਓ ਜੀ, ਤੇ ਇਹ ਨੁਸਖਾ ਬਣਾ ਕੇ ਅਪਣਾ ਕੇ ਦੇਖਿਓ, ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਐਂਡ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਲਓ ਜੀ, ਆਪਾਂ ਹੁਣ ਤੁਹਾਨੂੰ ਵੀਡੀਓ ਵੱਲ ਲੈ ਕੇ ਚੱਲਦੇ ਹਾਂ। ਹਾਂਜੀ, ਇਹਦੇ ਵਿੱਚ ਕੋਈ ਜ਼ਿਆਦਾ ਚੀਜ਼ਾਂ ਨਹੀਂ ਪੈਂਦੀਆਂ, ਨਾਰਮਲੀ ਚੀਜ਼ਾਂ ਨੇ, ਆਪਾਂ ਨੂੰ ਘਰੇ ਰਸੋਈ ਦੇ ਵਿੱਚੋਂ ਹੀ ਮਿਲ ਜਾਂਦੀਆਂ ਨੇ, ਤੇ ਸਿਰਫ ਹੈਗੀਆਂ ਵੀ ਦੋ ਤਿੰਨ ਕੁ ਹੀ ਚੀਜ਼ਾਂ ਨੇ ਜਿਹਦੇ ਨਾਲ ਆਪਾਂ ਬਣਾ ਕੇ ਆਪਾਂ ਉਹਨੂੰ ਲੈ ਕੇ ਤੇ ਆਪਾਂ ਜ਼ੁਕਾਮ, ਖਾਂਸੀ ਤੇ ਗਲੇ ਖਰਾਬ ਤੋਂ ਰਾਹਤ ਪਾ ਸਕਦੇ ਹਾਂ। ਇਹ ਚੀਜ਼ਾਂ ਹੈਗੀਆਂ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਇਹ ਹੈਗੀ ਜੀ ਆਪਾਂ ਨੇ ਲਈ ਹੈ ਖਸਖਸ। ਫਿਰ ਆਪਾਂ ਤੁਹਾਨੂੰ ਮਾਤਰਾ ਪਾਉਣੀ ਵੀ ਦੱਸਾਂਗੇ ਜੀ। ਤੇ ਇਹ ਹੈਗਾ ਜੀ ਇੰਨਾ ਕੁ ਲੈਣਾ ਤੁਸੀਂ ਆਟਾ। ਇਹ ਹੈਗਾ ਜੀ ਆਟਾ, ਆਪਾਂ ਮਾਤਰਾ ਅਨੁਸਾਰ ਪਾਵਾਂਗੇ, ਇੱਕ ਵਾਰੀ ਆਪਾਂ ਇਹ ਲੈ ਲਿਆ। ਲਓ ਜੀ, ਇਹ ਹੈਗਾ ਜੀ ਦੇਸੀ ਘਿਓ। ਆਪਾਂ ਇਹਦੇ ਵਿੱਚੋਂ ਜਿੰਨਾ ਆਪਾਂ ਨੂੰ ਜ਼ਰੂਰਤ ਹੈ ਆਪਾਂ ਓਨਾ ਵਰਤਾਂਗੇ। ਆਪਾਂ ਸਾਰੀ ਡਿਟੇਲ ਨਾਲ ਸਮਝਾਵਾਂਗੇ ਤੁਹਾਨੂੰ, ਤੇ ਵੀਡੀਓ ਨਾਲ ਬਣੇ ਰਹੋ। ਲਓ ਜੀ, ਹੁਣ ਆਪਾਂ ਲੱਗੇ ਜੀ ਇਹ ਬਣਾਉਣ। ਲਓ ਜੀ, ਗੈਸ ਕਰਤਾ ਔਨ। ਹੁਣ ਆਪਾਂ ਇਹਦੇ ਤੇ ਫਰਾਈ ਪੈਨ ਰੱਖ ਲਿਆ ਜੀ। ਹਾਂਜੀ, ਹੁਣ ਆਪਾਂ ਸਭ ਤੋਂ ਪਹਿਲਾਂ ਦੇਖੋ ਨਾਪ ਵਾਸਤੇ ਆਪਾਂ ਐਡਾ ਕੁ ਚਮਚ, ਥੋੜ੍ਹਾ ਜਿਵੇਂ ਨਾਰਮਲ ਚਮਚ ਨਹੀਂ ਹੈਗਾ, ਜਾਣੀ ਇਹਦੇ ਵਿੱਚ ਜੇ ਆਪਾਂ ਨਾਰਮਲ ਚਮਚ ਪਾਈਏ ਤਾਂ ਦੋ ਤਿੰਨ ਘਿਓ ਦੇ ਪੈ ਜਾਣਗੇ। ਤਾਂ ਆਪਾਂ ਇਹ ਤਾਂ ਕਰਕੇ ਲਿਆ ਵੀ ਆਪਣਾ ਇੱਕੋ ਜਿਹਾ ਹੀ ਨਾਪ ਪਾਉਣਾ ਸਭ ਕਾਸੇ ਦਾ। ਤੇ ਇਹਦੇ ਵਿੱਚ ਆਟਾ, ਚੀਨੀ, ਖਸਖਸ ਤੇ ਘਿਓ, ਤਿੰਨੇ ਚੀਜ਼ਾਂ ਹੀ ਪੈਣੀਆਂ ਨੇ। ਲਓ ਜੀ, ਆਪਾਂ ਇਹ ਇੱਕ ਨਾਪ ਪਾਵਾਂਗੇ ਜੀ, ਬਸ ਸਿਰਫ ਇੰਨਾ ਹੀ ਪਾਵਾਂਗੇ।
ਤੇ ਇਹਦੇ ਵਿੱਚ ਆਪਾਂ ਓਨਾ ਹੀ ਪਾਵਾਂਗੇ ਜੀ ਆਟਾ। ਲਓ ਜੀ, ਇਹਨੂੰ ਆਪਾਂ ਨਾਰਮਲ ਵੀ ਜਿਵੇਂ ਆਪਾਂ ਪ੍ਰਸ਼ਾਦ ਬਣਾਉਂਦੇ ਆ ਤਾਂ ਆਟੇ ਨੂੰ ਓਨਾ ਚਿਰ ਭੁੰਨਾਂਗੇ ਜਿੰਨਾ ਚਿਰ ਇਹਦਾ ਕਲਰ ਚੇਂਜ ਨਹੀਂ ਹੋ ਜਾਂਦਾ ਤੇ ਭੂਰਾ ਨਹੀਂ ਹੋ ਜਾਂਦਾ। ਹਾਂਜੀ, ਜਦੋਂ ਕਲਰ ਚੇਂਜ ਹੋਣ ਲੱਗ ਜੇ ਤਾਂ ਗੈਸ ਥੋੜ੍ਹਾ ਜਿਹਾ ਸਲੋ ਕਰ ਦੇਣਾ, ਕਿਉਂਕਿ ਫਿਰ ਇਹ ਬਹੁਤ ਛੇਤੀ ਆਟਾ ਝੜਨ ਲੱਗ ਜਾਂਦਾ ਅਤੇ ਫਿਰ ਉਹ ਟੇਸਟ ਨਹੀਂ ਰਹਿੰਦਾ। ਤੇ ਲਓ ਜੀ, ਹੁਣ ਆਪਾਂ ਇਹਦੇ 'ਚ ਪਾਵਾਂਗੇ ਜੀ ਅੱਧਾ ਕੁ ਚਮਚ ਖਸਖਸ ਦਾ ਪਾਉਣਾ ਜੀ। ਲਓ ਜੀ, ਮਾਤਰਾ ਇੰਨੀ ਕੁ ਪਾਉਣੀ ਆ, ਅੱਧਾ ਚਮਚ। ਤੇ ਜਦੋਂ ਆਟਾ ਭੁੱਜ ਗਿਆ ਤਾਂ ਸਭ ਤੋਂ ਪਹਿਲਾਂ ਆਪਾਂ ਖਸਖਸ ਹੀ ਪਾਉਣੀ ਆ। ਖਸਖਸ ਨੂੰ ਥੋੜ੍ਹਾ ਜਿਹਾ ਆਪਾਂ ਨੇ ਰਝਾ ਲੈਣਾ ਇਹਦੇ ਵਿੱਚ, ਬਸ ਜਿਵੇਂ ਦੋ ਚਾਰ ਗੇੜੇ ਜਿਹੇ ਦੇ ਦੇਣੇ ਆ। ਤਾਂ ਹੁਣ ਆਪਾਂ ਇਹਦੇ 'ਚ ਪਾਵਾਂਗੇ ਜੀ ਚੀਨੀ। ਚੀਨੀ ਲਓ ਜੀ, ਇਹ ਲਈ ਆਪਾਂ ਨੇ ਚੀਨੀ, ਤੇ ਚੀਨੀ ਦੀ ਵੀ ਆਪਾਂ ਉਨੀ ਮਾਤਰਾ ਹੀ ਪਾਉਣੀ ਹੈ ਜਿੰਨੀ ਆਪਾਂ ਘਿਓ ਦੀ ਲਈ ਸੀ ਤੇ ਜਿੰਨਾ ਆਟਾ ਪਾਇਆ ਸੀ। ਲਓ ਜੀ, ਇਹ ਪਾਤੀ ਆਪਾਂ ਨੇ ਚੀਨੀ। ਹੁਣ ਇਹਨੂੰ ਥੋੜ੍ਹਾ ਜਿਹਾ ਆਪਾਂ ਨੇ ਸੇਕ ਲਵਾਉਣਾ ਜੀ, ਬਸ ਅੱਧਾ ਕੁ ਮਿੰਟ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਾਣੀ। ਪਾਣੀ ਤੁਸੀਂ ਇਸ ਹਿਸਾਬ ਨਾਲ ਪਾਉਣਾ ਕਿ ਆਪਾਂ ਪ੍ਰਸ਼ਾਦ 'ਚ ਦੇਖੋ ਓਨਾ ਕੁ ਪਾਣੀ ਪਾਉਂਦੇ ਹੁੰਦੇ ਹਾਂ ਜਿੰਨੇ ਕੁ ਨਾਲ ਕਿ ਬਾਹਲਾ ਪਤਲਾ ਨਾ ਹੋਵੇ, ਪਰ ਇਹਨੂੰ ਆਪਾਂ ਨੇ ਪਤਲਾ ਹੀ ਰੱਖਣਾ, ਪ੍ਰਸ਼ਾਦ ਵਾਂਗੂ ਥੋੜ੍ਹਾ ਕੈੜਾ ਜਿਹਾ ਨਹੀਂ ਕਰਨਾ। ਲਓ ਜੀ, ਆਪਾਂ ਦੇਖ ਲੈਣਾ, ਜੇਕਰ ਤੁਹਾਨੂੰ ਥੋੜ੍ਹਾ ਸਖਤ ਲੱਗੇ ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਪਾ ਦੇਣਾ। ਵੀ ਜਿਵੇਂ ਆਪਾਂ ਆਮ ਭਾਸ਼ਾ 'ਚ ਲਾਪਸੀ ਕਹਿ ਦਿੰਦੇ ਹਾਂ, ਅਤੇ ਉਸ ਤਰ੍ਹਾਂ ਬਣਾਉਣੀ ਹੈ। ਜੀ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ। ਵੀਡੀਓ ਨਾਲ ਬਣੇ ਰਹੋ ਜੀ। ਬਸ ਆਪਣਾ ਦੇਸੀ ਨੁਸਖਾ ਬਣ ਕੇ ਤਿਆਰ ਹੈ ਜੀ। ਤੁਸੀਂ ਵੀ ਜ਼ਰੂਰ ਕਰਕੇ ਦੇਖੋ, ਕਿਉਂਕਿ ਮੌਸਮ ਬਦਲ ਰਿਹਾ, ਇਸ ਕਰਕੇ ਖਾਂਸੀ ਜ਼ੁਕਾਮ ਬਹੁਤ ਹੋ ਰਿਹਾ। ਵੀ ਦਵਾਈਆਂ ਲੈਂਦੇ ਹਾਂ ਤਾਂ ਉਹ ਬਹੁਤ ਲੰਬਾ ਚੱਲ ਜਾਂਦਾ, ਪਰ ਇਹ ਤੁਸੀਂ ਬਣਾ ਕੇ ਦੇਖਿਓ। ਸਿਰਫ ਤਿੰਨ ਡੰਗ ਲੈਣਾ ਜੀ। ਜੇਕਰ ਤੁਸੀਂ ਰਾਤ ਟਾਈਮ ਲੈਣਾ ਤਾਂ ਤੁਸੀਂ ਰਾਤ ਨੂੰ ਏ ਸੀ ਵਾਲੇ ਕਮਰੇ 'ਚ ਨਹੀਂ ਪੈਣਾ, ਕਿਉਂ ਗਰਮੀ ਦਾ ਮੌਸਮ ਹੈ ਅਤੇ ਫਿਰ ਕੋਈ ਅਸਰ ਨਹੀਂ ਹੋਣਾ, ਸਮਾਂ 'ਤੇ ਖਰਾਬ ਹੀ ਕਰੂਗਾ ਕਿ ਏ ਸੀ ਵਾਲੇ ਕਮਰੇ 'ਚ ਪਾਉਂਗੇ, ਕਿਉਂਕਿ ਉਹਨੂੰ ਖਾ ਕੇ ਗਰਮੀ ਆਊਗੀ। ਅਤੇ ਤੁਸੀਂ ਆਪਣਾ ਹਾਂ ਪੱਖੇ ਦੀ ਹਵਾ 'ਚ ਪੈ ਸਕਦੇ ਹੋ ਖਾ ਕੇ। ਅਤੇ ਇਸੇ ਤਰ੍ਹਾਂ ਲਗਾਤਾਰ ਇਹਨੂੰ ਤਿੰਨ ਦਿਨ ਕਰੋ ਜੀ। ਤਿੰਨ ਦਿਨਾਂ ਦੇ ਵਿੱਚ ਗਲਾ ਬਿਲਕੁਲ ਸਾਫ਼ ਹੋ ਜਾਊਗਾ ਅਤੇ ਨਾ ਹੀ ਖਾਂਸੀ ਜ਼ੁਕਾਮ ਰਹੂਗਾ ਅਤੇ ਨਾ ਹੀ ਗਲਾ ਦਰਦ ਵੀ ਠੀਕ ਹੋ ਜਾਊਗਾ। ਲਓ ਜੀ, ਇਸ ਤਰ੍ਹਾਂ ਰੱਖਣਾ ਆਪਣਾ। ਜ਼ਿਆਦਾ ਸਖਤ ਨਹੀਂ ਕਰਨਾ, ਇਹਨੂੰ ਪਤਲਾ ਹੀ ਰੱਖਣਾ। ਲਓ ਜੀ, ਹੁਣ ਆਪਾਂ ਗੈਸ ਕਰਦੇ ਹਾਂ ਬੰਦ। ਥੋੜ੍ਹੇ ਟਾਈਮ ਤੱਕ ਇਹਨੂੰ ਹਿਲਾਉਂਦੇ ਰਹੋ, ਕਿਉਂਕਿ ਫਰਾਈ ਪੈਨ ਗਰਮ ਹੈ। ਲਓ ਜੀ, ਹੁਣ ਆਪਾਂ ਨੇ ਬਣਾ ਕੇ ਇਹ ਇਸ ਤਰ੍ਹਾਂ ਕੌਲੀ 'ਚ ਕੱਢ ਲਿਆ ਜੀ। ਇਹ ਇੰਨਾ ਵੀ ਖਾਣ ਲੱਗੇ ਨਾ ਠੰਡਾ ਨਹੀਂ ਕਰਨਾ, ਵੀ ਆਪਾਂ ਕਹੀਏ ਵੀ ਇਹਨੂੰ ਪੰਦਰਾਂ ਵੀਹ ਮਿੰਟ ਰੱਖ ਲਈਏ ਹੈ ਨਾ, ਫਿਰ ਖਾਵਾਂਗੇ ਠੰਡਾ ਹੋ ਜੂ। ਅਤੇ ਥੋੜ੍ਹਾ ਜਿਹਾ ਵੀ ਇੰਨਾ ਨੋਰਮਲ ਜਿਹਾ, ਜਦੋਂ ਵੀ ਜ਼ਿਆਦਾ ਗਰਮ ਹੋਵੇ, ਨੋਰਮਲ ਨਾਲੋਂ ਥੋੜ੍ਹਾ ਜ਼ਿਆਦਾ ਗਰਮ ਹੋਵੇ, ਤਾਂ ਉਦੋਂ ਆਪਾਂ ਨੇ ਇਹ ਖਾਣਾ। ਖਾ ਕੇ ਅਤੇ ਆਪਣਾ ਦੋ ਘੰਟੇ ਇਹਦੇ ਬਾਅਦ ਕੁਛ ਨਹੀਂ ਖਾਣਾ। ਇਹ ਖਾਣ ਤੋਂ ਬਾਅਦ ਅਤੇ ਦੋ ਘੰਟੇ ਤੱਕ ਕੁਛ ਨਹੀਂ ਖਾਣਾ ਅਤੇ ਤੁਹਾਡਾ ਗਲਾ ਬਿਲਕੁਲ ਸਾਫ਼ ਹੋ ਜਾਊਗਾ। ਅਤੇ ਤੁਸੀਂ ਇਹਨੂੰ ਤਿੰਨ ਡੰਗ ਕਰਕੇ ਦੇਖੋ ਜੀ, ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ। ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਕਮੈਂਟ ਕਰਨਾ ਸਾਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ ਅਤੇ ਬਹੁਤ ਹੀ ਵਧੀਆ ਫੀਲ ਹੁੰਦਾ ਕਿ ਅਸੀਂ ਵੀਡੀਓ ਪਾਈਏ ਅਤੇ ਸਾਡੇ ਸਰੋਤੇ ਦੇਖਦੇ ਰਹਿਣ ਅਤੇ ਸਾਨੂੰ ਕਮੈਂਟ ਕਰਦੇ ਰਹਿਣ। Thank you ਜੀ, ਧੰਨਵਾਦ।